ਜੇਕਰ ਮੋਹਾਲੀ ਵਿੱਚ ਤੇ ਖਾਸ ਕਰ ਖੇਤਾਨ ਇੰਗਲਿਸ਼ ਕਾਉਂਟੀ ਸੈਕਟਰ 113 ਪਿੰਡ ਕੈਲੋਂ ਦੇ ਵਿਖੇ ਮੈਗਾ housing project ਦੇ ਵਿੱਚ ਇਨਵੈਸਟ ਕਰਕੇ ਆਪਣੇ ਸੁਪਨਿਆਂ ਦਾ ਘਰ ਬਣਾ ਲਓਗੇ ਤਾਂ ਕਿਤੇ ਧੋਖੇ ਵਿੱਚ ਨਾ ਫਸ ਜਾਣਾ। ਧੋਖਾ ਤੁਹਾਡੇ ਨਾਲ ਅਜਿਹਾ ਹੋਏਗਾ, ਫਿਰ ਤੁਹਾਨੂੰ ਸਿਵਾਏ ਥਾਣੇ, ਚੌਕੀਆਂ, ਪੁਲਿਸ, ਅਦਾਲਤਾਂ ਦੇ ਚੱਕਰ ਹੀ ਕੱਟਣੇ ਪੈਣਗੇ। ਜੇਕਰ ਮੋਹਾਲੀ ਵਿੱਚ ਤੇ ਖਾਸ ਕਰ ਖੇਤਾਨ ਇੰਗਲਿਸ਼ ਕਾਉਂਟੀ ਸੈਕਟਰ 113 ਪਿੰਡ ਕੈਲੋਂ ਦੇ ਵਿਖੇ ਮੈਗਾ housing project ਦੇ ਵਿੱਚ ਇਨਵੈਸਟ ਕਰਕੇ ਆਪਣੇ ਸੁਪਨਿਆਂ ਦਾ ਘਰ ਬਣਾ ਲਓਗੇ ਤਾਂ ਕਿਤੇ ਧੋਖੇ ਵਿੱਚ ਨਾ ਫਸ ਜਾਣਾ। ਧੋਖਾ ਤੁਹਾਡੇ ਨਾਲ ਅਜਿਹਾ ਹੋਏਗਾ, ਫਿਰ ਤੁਹਾਨੂੰ ਸਿਵਾਏ ਥਾਣੇ, ਚੌਕੀਆਂ, ਪੁਲਿਸ, ਅਦਾਲਤਾਂ ਦੇ ਚੱਕਰ ਹੀ ਕੱਟਣੇ ਪੈਣਗੇ। ਇੱਕ ਬੜਾ ਵੱਡਾ ਫਰਾਡ ਜੇਕਰ ਆਪਾਂ ਮੋਹਾਲੀ ਪੁਲਿਸ ਦੇ ਥਾਣਾ ਸੋਹਾਣੇ ਵਿੱਚ ਹੋਈ FIR number 510 ਮਿਤੀ 24 ਦਸੰਬਰ 2023, ਮੋਟਾ ਮੋਟਾ ਲਾਈਏ ਭਾਵ 8-9 ਦਿਨ ਪਹਿਲਾਂ ਦਰਜ ਹੋਈ FIR ਨੂੰ ਸਹੀ ਮੰਨਿਆ ਜਾਵੇ ਤਾਂ ਅਜਿਹਾ ਹੋ ਚੁੱਕਾ ਹੈ। ਤੇ ਇਸੇ ਦੇ ਚਲਦਿਆਂ ਐਡੀਸ਼ਨਲ ਚੀਫ ਐਡਮਿਨਿਸਟ੍ਰੇਟਰ ਗਮਾਡਾ ਅਮਰਿੰਦਰ ਸਿੰਘ ਟਿਵਾਣਾ ਖੁਦ PCS ਅਧਿਕਾਰੀ ਨੇ, ਜਿਨ੍ਹਾਂ ਨੇ ਇੱਕ FIR ਇਸੇ ਪ੍ਰੋਜੈਕਟ ਨੂੰ ਲੈ ਕੇ, ਖੈਤਾਨ ਇੰਗਲਿਸ਼ ਕਾਉਂਟੀ ਪ੍ਰੋਜੈਕਟ ਨੂੰ ਲੈ ਕੇ ਫਿਊਨੈਕਸ ਇਨਫਰਾ ਪ੍ਰਾਈਵੇਟ ਲਿਮਟਿਡ ਦੇ ਆਪਾਂ ਮੁੱਖ ਅਧਿਕਾਰੀ ਕਹੀਏ ਨਿਤਿਨ ਖੈਤਾਨ, ਜੋ ਦਿੱਲੀ ਦੇ ਰਹਿਣ ਵਾਲੇ ਨੇ, ਤੇ RKM Kawaljit Singh Walia Mohali ਦੇ ਮੈਗਾ ਪ੍ਰੋਜੈਕਟ ਬਿਲਡਰ ਨੇ, ਇਹਨਾਂ ਦੇ ਖਿਲਾਫ ਦਰਜ ਕੀਤੀ ਹੈ। ਸੋ ਇਹਨਾਂ ਨੇ ਕੀਤਾ ਕੀ ਸੀਗਾ ਕਿ ਜ਼ਮੀਨ ਤਾਂ ਇਹ ਕੈਲੋਂ ਪਿੰਡ ਦੇ ਵਿੱਚ ਕੁਝ ਸਮਾਂ ਪਹਿਲਾਂ 12-13 ਏਕੜ ਲੈਂਦੇ ਨੇ, ਪਰ ਜਦੋਂ ਇਹ ਪ੍ਰੋਜੈਕਟ ਵੇਚਣਾ ਸ਼ੁਰੂ ਕਰਦੇ ਨੇ ਤਾਂ ਲੋਕਾਂ ਨੂੰ ਦੱਸਦੇ ਨੇ ਕਿ ਸਾਡੇ ਉੱਥੇ 25 ਏਕੜ ਜ਼ਮੀਨ ਹੈਗੀ ਹੈ। ਤੇ ਇੱਕ ਵੱਡਾ ਖੁਲਾਸਾ ਉਦੋਂ ਹੁੰਦਾ ਜਦੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਤਾਂ 12-13 ਏਕੜ ਜ਼ਮੀਨ ਹੀ ਹੈ, ਫਿਰ 25 ਏਕੜ ਕਿੱਦਾਂ ਹੋ ਗਈ? ਉਹਦੇ ਵਿੱਚ ਜਿਹੜਾ ਫਰਾਡ ਕੀਤਾ ਗਿਆ, ਉਹਦੇ ਨਾਲ ਅਸੀਂ ਤੁਹਾਨੂੰ ਜਾਣੂ ਕਰਾਉਣ ਜਾ ਰਹੇ ਹਾਂ ਕਿ ਉਹ ਜਿਹੜੀ 25 ਏਕੜ ਦੇ ਵਿੱਚੋਂ 49 ਕਨਾਲ 9 ਮਰਲਾ ਜ਼ਮੀਨ ਜਿਹੜੀ ਕਿ ਖੈਤਾਨ ਇੰਗਲਿਸ਼ ਕਾਉਂਟੀ ਪ੍ਰੋਜੈਕਟ ਦੀ ਦੱਸੀ ਜਾ ਰਹੀ ਹੈ, ਉਹਨਾਂ ਦੀ ਹੈ ਹੀ ਨਹੀਂ। ਪਰ ਆਪਾਂ ਹੇਰਾਫੇਰੀ ਕਰਨ ਵਾਲਿਆਂ ਨੂੰ ਸਲਾਮ ਕਰੀਏ ਕਿ ਉਕਤ ਜ਼ਮੀਨ ਵੀ ਜੋ ਕਿ ਪਟਿਆਲਾ ਦੇ ਰਹਿਣ ਵਾਲੇ ਕੁਝ ਬੰਦਿਆਂ ਵੱਲੋਂ ਬਣਾਏ ਗਏ ਦਾ ਅੰਨਾ ਭਾਓ ਫਾਊਂਡੇਸ਼ਨ ਚੈਰੀਟੇਬਲ ਟਰਸਟ ਦੀ ਹੈ, ਸਮਾਜ ਸੇਵੀ ਸੰਸਥਾ ਦੀ ਹੈ, NGO ਦੀ ਹੈ, ਆਪਣੀ ਬਣਾ ਕੇ ਉਹਦਾ CLU ਵੀ ਕਰਾ ਲਿਆ ਗਿਆ। CLU ਤੋਂ ਭਾਵ ਚੇਂਜ ਆਫ ਲੈਂਡ ਯੂਜ਼, ਭਾਵ ਕਮਰਸ਼ੀਅਲ ਜ਼ਮੀਨ ਦੇ ਵਿੱਚ ਉਹਨੂੰ ਤਬਦੀਲ ਕਰ ਲਿਆ ਗਿਆ ਤੇ ਟਰਸਟ ਦੇ ਮੈਂਬਰਾਂ ਨੂੰ ਵੀ ਉਦੋਂ ਇਹ ਪਤਾ ਲੱਗਦਾ ਜਦੋਂ ਸਭ ਕੁਝ ਹੋ ਜਾਂਦਾ ਹੈ। ਮੋਹਾਲੀ ਪੁਲਿਸ ਵੱਲੋਂ ਥਾਣਾ ਸੋਹਾਣਾ ਵਿੱਚ ਇਹ FIR Nitin Khaitan ਤੇ RKM Kamaljit Singh Walia ਦੇ ਖਿਲਾਫ IPC ਦੀ ਧਾਰਾ 406, 420, 465, 467, 468 ਤੇ 24 ਦਸੰਬਰ 2023 ਨੂੰ ਧਾਰਾ 471 ਤੇ ਧਾਰਾ 120 ਬੀ ਦੇ ਤਹਿਤ ਦਰਜ ਕੀਤੀ ਗਈ ਹੈ। ਸ਼ਿਕਾਇਤਕਰਤਾ ਕੌਣ ਹੈ? ਖੁਦ PCS ਅਫਸਰ ACA GMADA Amarinder Singh Tiwana. ਹੁਣ ਤੁਹਾਨੂੰ ਥੋੜਾ ਜਿਹਾ ਵਿਸਤਾਰ ਚ ਲੈ ਜਾਂਦੇ ਆ ਕਿ ਜਿਹੜਾ ਦਾ ਅਨਾਭਾਉ ਫਾਊਂਡੇਸ਼ਨ ਚੈਰੀਟੇਬਲ ਟਰਸਟ ਹੈ, ਇਸ ਨੂੰ ਕਈ ਵਰੇ ਪਹਿਲਾਂ ਜਾ ਕੇ ਪਟਿਆਲਾ ਵਾਸੀ ਇੱਕ ਵਿਅਕਤੀ ਵੱਲੋਂ ਬਣਾਇਆ ਜਾਂਦਾ ਹੈ, ਜਿਸ ਦੀ ਚੀਫ ਪੈਟਰਨ ਹੁੰਦੀ ਹੈ ਰਾਜਮੋਹਨ ਕੌਰ। ਰਾਜਮੋਹਨ ਕੌਰ ਪਟਿਆਲਾ ਦੇ ਹੀ ਰਹਿਣ ਵਾਲੇ ਏਕਜੋਤ ਸਿੰਘ ਨੂੰ GPA holder ਇਸ ਟਰਸਟ ਦਾ ਬਣਾ ਦਿੰਦੀ ਹੈ ਤੇ ਉਸ ਤੋਂ ਬਾਅਦ ਟਰਸਟ ਜ਼ਮੀਨ ਤੇ ਕਾਬਜ ਹੋ ਕੇ ਬਹਿ ਜਾਂਦਾ ਕਿ ਸਾਡੀ ਖਰੀਦੀ ਗਈ ਜ਼ਮੀਨ ਹੈ। ਟਰਸਟ ਵੱਲੋਂ ਇਹ ਜ਼ਮੀਨ ਜਿਹੜੀ ਦੱਸੀ ਜਾ ਰਹੀ ਹੈ 49 ਕਨਾਲ 9 ਮਰਲੇ ਖਰੀਦੀ ਜਾਂਦੀ ਹੈ, ਪਰ ਉਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ 2095 ਨੰਬਰ ਪੱਤਰ ਨੰਬਰ ਜਿਹੜਾ ਸੀਗਾ CLU DTP GMADA, CLU change ਕਰਨ ਦਾ, DTP GMADA district town planner ਆਪਾਂ ਕਹੀਏ ਜਿਹੜਾ ਗਮਾਡਾ ਵੱਲੋਂ ਹੁੰਦਾ, 3 ਨਵੰਬਰ 2022 ਨੂੰ ਜਾਰੀ ਵੀ ਕਰ ਦਿੰਦਾ, ਜਿਸ ਤੋਂ ਬਾਅਦ ਧੜਾ ਧੜ ਪ੍ਰੋਜੈਕਟ ਵੇਚਣ ਦੀ ਕਾਰਵਾਈ ਸ਼ੁਰੂ ਹੁੰਦੀ ਹੈ। ਤੇ ਜਦੋਂ ਪਰਤਾਂ ਖੁੱਲਦੀਆਂ ਨੇ, ਜਾਂਚ ਸਾਹਮਣੇ ਆਂਦੀ ਹੈ, ਤਾਂ ਕੀ ਇਹਦੇ 'ਚ ਕਲੀਅਰ ਹੁੰਦਾ ਹੈ ਕਿ ਹਰਮੀਤ ਸਿੰਘ 14 ਜਨਵਰੀ 2002 ਨੂੰ ਇਹ ਟਰਸਟ ਬਣਾਉਂਦੇ ਨੇ, ਜਿਸ 'ਚ ਉਹਨਾਂ ਦੀ ਘਰਵਾਲੀ ਰਾਜਮੋਹਨ ਕੌਰ, ਗਗਨਦੀਪ ਕੌਰ ਉਹਨਾਂ ਦੀ ਧੀ ਮੈਂਬਰ ਲਏ ਜਾਂਦੇ ਨੇ। 7 ਅਪ੍ਰੈਲ 2002 ਨੂੰ ਰਾਜਮੋਹਨ ਕੌਰ ਨੂੰ ਚੀਫ ਪੈਟਰਨ ਬਣਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਪਹਿਲਾਂ ਹੀ 16 ਜਨਵਰੀ 2002 ਨੂੰ ਇਹ ਜ਼ਮੀਨ ਖਰੀਦ ਲਈ ਜਾਂਦੀ ਹੈ। ਤੇ ਇਹਦੇ ਵਿੱਚ ਹੋਰ ਦੋਸ਼ੀ ਕਿਹੜੇ ਆ ਰਹੇ ਨੇ? ਨਿਤਿਨ ਖੈਤਾਨ ਤੇ ਕਮਲਜੀਤ ਵਾਲੀਆ ਦੇ ਨਾਲ ਨੇਹਾ ਧਾਲੀਵਾਲ, ਲਖਵੀਰ ਸਿੰਘ, ਮੋਹਨ ਸਿੰਘ, ਗੁਰਪ੍ਰੀਤ ਸਿੰਘ, ਗੁਰਨਿਹਾਲ ਸਿੰਘ ਪੀਰਜ਼ਾਦਾ। ਇਹ ਜਿਹੜੇ ਪੰਜ ਨਾਮ ਤੁਹਾਨੂੰ ਗਿਣਾਏ ਗਏ ਨੇ, ਨੇਹਾ ਧਾਲੀਵਾਲ, ਲਖਵੀਰ ਸਿੰਘ, ਮੋਹਨ ਸਿੰਘ, ਗੁਰਪ੍ਰੀਤ ਸਿੰਘ, ਗੁਰਨਿਹਾਲ ਸਿੰਘ ਪੀਰਜ਼ਾਦਾ, ਇਹਨਾਂ ਖਿਲਾਫ ਪਰਚਾ ਦਰਜ ਨਹੀਂ ਹੈ, ਪਰ ਜਿਹੜੀ ਸ਼ਿਕਾਇਤ ਏਕਜੋਤ ਸਿੰਘ ਵੱਲੋਂ ਗਮਾਡਾ ਨੂੰ ਕੀਤੀ ਜਾਂਦੀ ਹੈ ਉਹਦੇ 'ਚ ਇਹਨਾਂ ਦੇ ਨਾਮ ਨੇ। ਕਿਉਂ? ਕਿਉਂਕਿ ਜਦੋਂ CLU change ਹੋਣਾ ਹੁੰਦਾ ਹੈ ਤੇ ਜਿਹੜੇ ਰਾਜਮੋਹਨ ਕੌਰ ਦੇ ਫਰਜ਼ੀ ਸਾਈਨ ਨੇ ਜਿਹੜੇ ਉਹ ਨੇਹਾ ਧਾਲੀਵਾਲ ਵੱਲੋਂ ਕੀਤੇ ਜਾਂਦੇ ਨੇ। ਨੇਹਾ ਧਾਲੀਵਾਲ ਕਾਗਜ਼ਾਂ ਦੇ ਵਿੱਚ ਆਪਣੇ ਆਪ ਨੂੰ ਇਸ ਟਰਸਟ ਦਾ ਚੇਅਰਪਰਸਨ ਜਿਹੜਾ ਹੈਗਾ ਦੱਸਦੀ ਹੈ ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਕੀਤਾ ਜਾਂਦਾ ਹੈ। ਪਟਿਆਲੇ ਦੇ ਵਿੱਚ ਰਹਿਣ ਵਾਲੇ ਹੈਗੇ ਨੇ ਜਿਹੜੇ ਰਾਜਮੋਹਨ ਕੌਰ ਨੇ, ਏਕਜੋਤ ਕੌਰ ਹੁਣੀ ਹੈਗੇ ਨੇ। ਔਰ ਖੁੱਲ ਕੇ ਇਹ ਵੀ ਸਾਹਮਣੇ ਆਂਦਾ ਜਦੋਂ ਆਪਾਂ ਕਹੀਏ ਖੈਤਾਨ ਉਹਨਾਂ ਦੇ ਪੱਖ ਨੂੰ ਬੁਲਾਇਆ ਜਾਂਦਾ ਕਿ ਤੁਸੀਂ ਕੀ ਕਹਿੰਦੇ ਹੋ, ਇਹ ਜ਼ਮੀਨ ਤੁਸੀਂ ਕਿੱਦਾਂ ਠੱਗੀ ਮਾਰੀ, ਤਾਂ ਉਹ ਦੱਸਦੇ ਨੇ ਆਪਣੇ ਵੱਲੋਂ ਇੱਕ ਅਮਨਦੀਪ ਸਿੰਘ ਨਾਂ ਦਾ ਵਿਅਕਤੀ ਭੇਜ ਕੇ ਕਿ ਰਾਜਮੋਹਨ ਅਸਤੀਫਾ ਦੇ ਗਈ ਹੈ, ਉਹਦਾ ਇਸ ਪ੍ਰੋਜੈਕਟ ਨਾਲ ਕੋਈ ਤਾਲੁਕ ਨਹੀਂ ਹੈ, ਏਕਜੋਤ ਦੀ ਜੀਪੀਏ ਡਿਜ਼ਰਵ ਨਹੀਂ ਕਰਦੀ ਤੇ ਅਸੀਂ ਹੁਣ ਜਿਹੜੀ ਜ਼ਮੀਨ ਲਿੱਤੀ ਸੀਗੀ ਇਹ ਮਟੌਰ, ਮੁਹਾਲੀ ਦਾ ਹੀ ਪਿੰਡ ਹੈ ਮਟੌਰ, ਉੱਥੋਂ ਦੇ ਕਰਤਾਰ ਸਿੰਘ, ਮੁਖਤਿਆਰ ਸਿੰਘ, ਜਸਵੀਰ ਸਿੰਘ ਤੋਂ 24 ਲੱਖ ਦੇ ਵਿੱਚ ਅਸੀਂ ਜਿਹੜਾ ਲੈ ਲਈ ਸੀਗੀ। ਔਰ ਕਦੋਂ? ਹਾਲ ਹੀ ਦੇ ਵਿੱਚ ਜਾ ਕੇ 2002 ਤੋਂ ਕਾਫੀ ਦੇਰ ਬਾਅਦ ਜਾ ਕੇ ਜਿਹੜਾ ਉਹ ਜ਼ਮੀਨ ਲੈਂਦੇ ਨੇ। ਤੇ ਇਹਦੇ ਨਾਲ ਹੀ ਜਿਹੜੀਆਂ ਹੋਰ ਪਰਤਾਂ ਖੁੱਲਦੀਆਂ ਨੇ, ਮੋਹਾਲੀ 6 ਫੇਜ਼ ਦੀ ਇੱਕ ਕੋਠੀ ਚਰਚਾ ਦੇ ਵਿੱਚ ਹੈ, ਜਿਹਦੇ 'ਚ ਬੈਠ ਕੇ ਟਰਸਟ ਦੀਆਂ ਮੀਟਿੰਗਾਂ ਜਿਹੜੀਆਂ ਧਾਲੀਵਾਲ ਦੇ ਆਪਾਂ ਮਾਫ ਕਰਨਾ, ਜਿਹੜੀਆਂ ਆਪਾਂ ਕਹੀਏ ਵਾਲੀਆ ਉਹਨਾਂ ਦੇ ਬੰਦਿਆਂ ਵੱਲੋਂ ਦਿਖਾਈਆਂ ਗਈਆਂ ਨੇ, ਜਿਹਦੇ 'ਚ ਅਮਨਦੀਪ ਸ਼ਾਮਲ ਨੇ, ਨੇਹਾ ਧਾਲੀਵਾਲ ਸ਼ਾਮਲ ਹੈ ਤੇ ਹੋਰ ਜਿਹੜੇ ਟਰਸਟੀ ਸ਼ਾਮਲ ਨੇ ਲਖਵੀਰ, ਮੋਹਨ, ਗੁਰਪ੍ਰੀਤ, ਉਹ ਕੀਤੀਆਂ ਜਾਂਦੀਆਂ ਨੇ। ਸੋ ਕੁੱਲ ਮਿਲਾ ਕੇ ਸਵਾਲ ਇਹ ਹੈ ਕਿ ਜ਼ਮੀਨ ਇੱਕ ਐਨਜੀਓ ਦੀ, ਇੱਕ ਕਮਰਸ਼ੀਅਲ ਪ੍ਰੋਜੈਕਟ ਵਾਲਾ ਉਸ ਤੇ ਜਾਲੀ ਸੀਐਲਯੂ ਲੈ ਜਾਂਦਾ। ਗਮਾਡਾ ਦੇ ਉੱਚ ਅਧਿਕਾਰੀ ਦੇ ਧਿਆਨ ਜਦੋਂ ਮਾਮਲਾ ਆਉਂਦਾ ਤਾਂ FIR ਵੀ ਦਰਜ ਹੁੰਦੀ ਹੈ, ਪਰ ਇਨ ਬਿਟਵੀਨ ਜਿਹੜੇ ਸਾਰੇ ਆਪਾਂ ਕਹੀਏ ਮੁਲਾਜ਼ਮ ਬੈਠੇ ਸੀ ਜਾਂ ਜਿਹੜਾ ਨੈਕਸਸ ਸੀਗਾ, ਉਹਨਾਂ ਵੱਲੋਂ ਇਸ ਤੇ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ? ਸੋ ਇੱਕ ਵਾਰ ਫਿਰ ਤੁਹਾਨੂੰ ਅਲਰਟ ਕਰ ਰਹੇ ਹਾਂ ਕਿ ਜੇਕਰ ਤੁਸੀਂ ਖੈਤਾਨ ਇੰਗਲਿਸ਼ ਕਾਉਂਟੀ ਸੈਕਟਰ 113 ਪਿੰਡ ਕੈਲੋਂ ਮੋਹਾਲੀ ਦੇ ਮੈਗਾ housing project ਦੇ ਵਿੱਚ ਇਨਵੈਸਟ ਕਰ ਚੁੱਕੇ ਹੋ ਜਾਂ ਇਨਵੈਸਟ ਕਰਨ ਦੀ ਸੋਚ ਰਹੇ ਹੋ ਤਾਂ ਬਚ ਕੇ ਕਰਨਾ। 13 ਕਿੱਲੇ ਜ਼ਮੀਨ ਇਹਨਾਂ ਦੀ ਜੈਨੂਅਨ ਹੈ। ਜੇ 13 ਕਿੱਲੇ ਤੋਂ ਬਾਅਦ ਅਗਲੀ ਜ਼ਮੀਨ 'ਚ ਤੁਸੀਂ ਜਾਓਗੇ ਜਿਹੜੀ 25 ਕਿੱਲੇ ਦੱਸੀ ਜਾ ਰਹੀ ਹੈ, 13 ਤੋਂ ਇਲਾਵਾ ਜਿਹੜੇ ਆਪਾਂ ਕਹੀਏ ਤਾਂ 11 ਕਿੱਲੇ ਹੋਰ ਦੱਸੇ ਜਾ ਰਹੇ ਨੇ, 12 ਕਿੱਲੇ, ਉਹ ਸਾਰੇ ਧੋਖਾਧੜੀ ਦੇ ਵਿੱਚ ਨੇ। ਤੁਹਾਡੀ ਇਮਾਨਦਾਰੀ ਦੀ, ਖੂਨ ਪਸੀਨੇ ਦੀ ਕਮਾਈ ਕਿਤੇ ਬਰਬਾਦ ਨਾ ਹੋ ਜਾਵੇ। ਸੋ ਇਸ ਕਰਕੇ ਇੱਥੇ ਇਨਵੈਸਟ ਕਰਨ ਤੋਂ ਪਹਿਲਾਂ ਸੋਚਣਾ। ਅਸੀਂ ਜਦੋਂ ਕਮਲਜੀਤ ਵਾਲੀਆ ਦੇ ਉਕਤ FIR ਵਿੱਚ ਜਿਹੜਾ ਪਤਾ ਦਰਜ ਹੈ ਸੈਕਟਰ 70 ਦੇ ਮਾਰਕੀਟ ਦਾ, ਉੱਥੇ ਗਏ ਤਾਂ ਉੱਥੇ ਕੋਈ ਨਹੀਂ ਮਿਲਿਆ। ਖੈਤਾਨ ਉਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਤੇ ਆਨਲਾਈਨ ਜਿਹੜੇ ਇਹਨਾਂ ਦੇ ਨੰਬਰ ਪਏ ਹੋਏ ਨੇ, ਸੰਪਰਕ ਨੰਬਰ ਜਿਹੜੇ, ਉਹਨਾਂ ਤੇ ਅਸੀਂ ਸੰਪਰਕ ਕੀਤਾ ਤਾਂ ਉਹਨਾਂ ਨੇ ਸਿੱਧੇ ਰੂਪ 'ਚ ਕਿਹਾ ਅਸੀਂ ਨਿਤਿਨ ਖੈਤਾਨ ਉਹਨਾਂ ਨਾਲ ਤੁਹਾਡੀ ਕੋਈ ਗੱਲ ਨਹੀਂ ਕਰਵਾ ਸਕਦੇ, ਨਾ ਹੀ ਅਸੀਂ ਕੁਝ ਇਸ ਬਾਰੇ ਬੋਲਾਂਗੇ। ਸੋ ਅਸੀਂ ਆਪਣੇ ਦਰਸ਼ਕਾਂ ਨੂੰ, ਦੁਨੀਆ ਭਰ ਤੋਂ ਸਾਡੇ ਦਰਸ਼ਕ ਸੱਤ ਸਮੁੰਦਰ ਪਾਰ ਵੀ ਬੈਠੇ ਨੇ, ਅਲਰਟ ਕਰ ਰਹੇ ਹਾਂ ਕਿ ਖੈਤਾਨ ਇੰਗਲਿਸ਼ ਕਾਉਂਟੀ ਪ੍ਰੋਜੈਕਟ ਤੋਂ ਜ਼ਰਾ ਬਚ ਕੇ ਰਹਿਣਾ। ਹੋਰ ਇਹਨਾਂ ਦੇ ਵੀ ਪ੍ਰੋਜੈਕਟ ਜਿਹੜੇ ਚੱਲਦੇ ਪਏ ਨੇ, ਜੇ ਖਾਸ ਕਰ ਗੱਲ ਕਰੀਏ ਐਲੀਗੈਂਟ ਰਿਲੇਟਰਸ ਦੀ ਗੱਲ ਕਰੀਏ ਤਾਂ ਉਸ ਤੋਂ ਵੀ ਤੁਸੀਂ ਥੋੜਾ ਅਲਰਟ ਹੋ ਕੇ ਰਹਿਣਾ ਕਿ ਕਿਤੇ ਨਾ ਕਿਤੇ ਤੁਹਾਡੀ ਖੂਨ ਪਸੀਨੇ ਦੀ ਜਿਹੜੀ ਕਮਾਈ ਹੈ ਉਹ ਕਿਸੇ ਤਰ੍ਹਾਂ ਬਰਬਾਦ ਨਾ ਹੋ ਜਾਵੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।